ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਲੈ ਕੇ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਜ ਆਪਾਂ ਲੈ ਕੇ ਆਏ ਹਾਂ ਜਲਦੀ ਵਿੱਚ ਬਣਨ ਵਾਲਾ ਗਾਜਰ ਤੇ ਮੂਲੀ ਦਾ ਅਚਾਰ। ਆਪਾਂ ਨੇ ਦੋ ਤਿੰਨ ਗਾਜਰਾਂ ਕੱਟੀਆਂ, ਦੋ ਤਿੰਨ ਮੂਲੀਆਂ ਇਸ ਤਰ੍ਹਾਂ ਲੰਬੀਆਂ ਲੰਬੀਆਂ ਕੱਟ ਕੇ ਧੋ ਕੇ ਸੁਕਾ ਲਈਆਂ ਟੋਕਰੀ 'ਚ ਪਾ ਕੇ। ਹੁਣ ਆਪਾਂ ਇਹਨਾਂ ਨੂੰ ਲਾਵਾਂਗੇ ਤੜਕਾ। ਕੋਈ ਮਸਾਲਾ ਨਹੀਂ ਪਾਉਣਾ ਇਹ 'ਚ, ਬਣਿਆ ਬਣਾਇਆ ਮਸਾਲਾ ਪਾਉਣਾ। ਲਓ ਜੀ, ਫਰਾਈ ਪੈਨ ਰੱਖ ਲਿਆ, ਇਹ 'ਚ ਪਾਵਾਂਗੇ ਆਪਾਂ ਤੇਲ। ਕੋਈ ਮਰਜ਼ੀ ਪਾ ਲਓ, ਰਿਫਾਇੰਡ ਪਾ ਲਓ, ਦੂਆ ਪਾ ਲਓ। ਇਹਨੂੰ ਗਰਮ ਕਰਾਂਗੇ ਚੰਗੀ ਤਰ੍ਹਾਂ। ਲਓ ਜੀ, ਤੇਲ ਹੋ ਗਿਆ ਗਰਮ। ਇਹ 5-4 ਮਿੰਟ 'ਚ ਅਚਾਰ ਬਣ ਜਾਂਦਾ। ਥੋੜ੍ਹਾ ਜਿਹਾ ਗੈਸ ਘੱਟ ਕਰਕੇ 5-4 ਕੁ ਮਿੰਟ, 2 ਕੁ ਮਿੰਟ ਇੱਦਾਂ ਹੀ ਭੁੰਨਣਾ, 2 ਕੁ ਮਿੰਟ ਫਿਰ ਮਸਾਲਾ ਪਾ ਕੇ ਭੁੰਨਾਂਗੇ। ਲਓ ਜੀ, 1 ਤੋਂ 2 ਮਿੰਟ ਹੋ ਗਏ ਇਹਨੂੰ ਭੁੱਜਦੇ ਨੂੰ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਇੱਕ ਨਮਕ ਦਾ ਚਮਚਾ। ਹੁਣ ਭੁੰਨਾਂਗੇ ਇਹਨੂੰ 1-2 ਮਿੰਟ ਆਪਾਂ ਇਹਨੂੰ ਹੁਣ ਤੋਂ ਹੋਰ ਭੁੰਨਾਂਗੇ, ਜਿੰਨਾ ਚਿਰ ਇਹਦਾ ਪਾਣੀ ਨਹੀਂ ਸੁੱਕਦਾ। ਨੂਣ ਪਾਏ ਤੇ ਇਹਨੇ ਪਾਣੀ ਨਿਕਲੇ ਹੋਣਾ ਇਹਨਾਂ ਚੋਂ। ਲਓ ਜੀ, 4 ਤੋਂ 5 ਮਿੰਟ ਰਿੱਝ ਗਈਆਂ, 2 ਮਿੰਟ ਪਹਿਲਾਂ, 2-3 ਮਿੰਟ ਹੁਣ ਪਕਾ ਲਈਆਂ। ਮੂਲੀਆਂ ਤੇ ਗਾਜਰਾਂ ਚੰਗੀ ਤਰ੍ਹਾਂ ਰਿੱਝ ਗਈਆਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲਾ। ਇਹ ਮਸਾਲਾ ਅੰਬ ਦੇ ਅਚਾਰ ਚੋਂ ਥੱਲੇ ਬਚਿਆ ਹੋਇਆ, ਇਹ ਪਾਵਾਂਗੇ। ਇਹਦੇ ਵਿੱਚ ਸਾਰਾ ਕੁਛ ਹੈ, ਤੇਲ, ਲੂਣ, ਮਿਰਚ, ਲੌਂਗ, ਇਲਾਇਚੀਆਂ, ਸੌਂਫ, ਜੀਰਾ। ਹੁਣ ਆਪਾਂ ਇਹ ਪਾਵਾਂਗੇ। ਇਹ 'ਚ ਕੋਈ ਹੋਰ ਚੀਜ਼ ਨਹੀਂ ਪਾਉਣੀ। ਇਸ ਤਰ੍ਹਾਂ ਹੀ ਮਸਾਲਾ ਖਰਾਬ ਨਾ ਕਰਿਆ ਕਰੋ, ਇਸ ਤਰ੍ਹਾਂ ਅਚਾਰ ਬਣਾ ਕੇ ਖਾਇਆ ਕਰੋ। ਜਿੰਨੇ ਦੇਰ ਮਰਜ਼ੀ ਰੱਖ ਲਓ ਇਹਨੂੰ, ਇਹਨੇ ਹੁਣ ਖਰਾਬ ਨਹੀਂ ਹੋਣਾ ਹੈਗਾ। ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ, 1-2 ਮਿੰਟ ਹੋਰ ਰਿੱਝਾਂਗੇ ਇਹਨੂੰ। ਬਹੁਤ ਵਧੀਆ ਟੇਸਟ ਬਣ ਕੇ ਅਚਾਰ ਦਾ ਹੁੰਦਾ ਇਹਦੇ ਨਾਲ। 5 ਮਿੰਟਾਂ ਵਿੱਚ ਅਚਾਰ ਤਿਆਰ ਹੋ ਜਾਂਦਾ ਆਪਣਾ ਖਾਣੇ ਵਾਲਾ। ਲਓ, ਥੋੜ੍ਹੀ ਜਿਹੀ ਪਾਵਾਂਗੇ ਇਹਦੇ ਵਿੱਚ ਹਲਦੀ। ਹਲਦੀ ਘੱਟ ਹੈ, ਹਲਦੀ ਦਾ ਕਲਰ ਨਹੀਂ ਆਇਆ ਹੈਗਾ ਵਿੱਚ। ਲਓ ਜੀ, 1 ਮਿੰਟ ਆਪਾਂ ਨੇ ਮਸਾਲਾ ਪਾ ਕੇ ਪਕਾ ਲਿਆ, ਹਲਦੀ ਮਸਾਲਾ ਪਾ ਕੇ। ਅਚਾਰ ਹੋ ਗਿਆ ਆਪਣਾ ਤਿਆਰ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਹਾਜ਼ਰ ਹੋਵਾਂਗੇ ਆਪਾਂ ਨਵੀਂ ਵੀਡੀਓ ਵਿੱਚ। ਧੰਨਵਾਦ ਜੀ ਵੀਡੀਓ ਦੇਖਣ ਲਈ ਤੁਹਾਡਾ।